ਠਹਿਰ ਕੇ ਲਾਓ।
ਖੜੋ ਜੀ ਮੇਰੇ ਨਾਲ।
ਭੈਣੇ, ਸਾਹਮਣੇ ਹੋ ਜਾ ਉੱਧਰ, ਪਹਿਲੇ ਪਾਸੇ ਸਾਹਮਣੇ ਹੋ ਜਾਓ। ਇੱਕ ਮਿੰਟ ਰੁਕ ਜਾਓ ਤੁਸੀਂ।
ਸਿੰਘ ਧਰਮਕੋਟ ਜਿੰਦਾਬਾਦ! ਰਾਜਵਿੰਦਰ ਸਿੰਘ ਧਰਮਕੋਟ ਜਿੰਦਾਬਾਦ!
ਆ ਗਿਆ ਮੈਂ 2 ਮਿੰਟ।
ਰਾਜਵਿੰਦਰ ਜੀ, ਸਾਹਮਣੇ ਝਾਕਿਓ ਮਾੜੇ।
ਨੱਪੋ ਨਾ ਇੱਧਰ ਨੂੰ।
ਕਿ ਤੁਸੀਂ ਮੈਨੂੰ ਤਕੜਾ ਕਰ, ਜਿਨ੍ਹਾਂ ਨੇ ਵੋਟਾਂ ਨਹੀਂ ਪਾਉਣੀਆਂ, ਉਹ ਇੰਨੀ ਦੇਰ ਕਦੇ ਵੇਟ ਨਹੀਂ ਕਰ ਸਕਦਾ ਕੋਈ। ਤਾਂ ਦੋਵੇਂ ਹੱਥ ਜੋੜ ਕੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਹਰ ਮਸਲੇ ਨੂੰ ਹੱਲ ਕਰਾਂਗੇ।
ਉਧਰ ਮੈਂ ਆ ਰਿਹਾ ਤੇਰੇ ਕੋਲ, ਬਾਈ ਦਾ ਰੋਲ ਲਵਾ ਰਹੇ ਸੀ।
ਸਾਡਾ ਸਮਾਂ ਜਿਹੜਾ ਸੀਗਾ ਵੀ ਬਹੁਤ ਪਹੁੰਚਿਆ ਹੀ ਕਿ ਸਾਡੇ ਲਈ ਬਹੁਤ ਇੱਕ ਅਸੀਂ ਮਹਿਸੂਸ ਕਰ ਜਾਂਦੇ ਹਾਂ। ਸਾਥੀਓ, ਇਹਦੇ ਵਿੱਚ ਨੌ ਹਲਕੇ ਪੈਂਦੇ ਆ: ਧਰਮਕੋਟ, ਮੋਗਾ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਕੋਟਕਪੂਰਾ, ਜੈਤੋ, ਫਰੀਦਕੋਟ, ਗਿੱਦੜਬਾਹਾ, ਰਾਮਪੁਰਾ।
ਮੈਂ ਕੀ ਕਰ ਰਾਜਿੰਦਰ।
ਬੋਲੇ ਸੋ ਨਿਹਾਲ। ਆਜੋ। ਆਓ ਜੀ, ਛਾਬੜਾ ਜੀ, ਜਗਦੀਸ਼ ਲਾਲ ਛਾਬੜਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਮੈਂ ਆਪ ਸਭ ਦਾ ਆਪਣੇ ਵੱਲੋਂ, ਸਾਰੇ ਸਾਥੀਆਂ ਵੱਲੋਂ, ਭਾਊ ਜੀ ਵੱਲੋਂ ਇਸ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਤੁਸੀਂ ਇਸ ਸੱਦੇ ਤੇ ਇੱਥੇ ਪਹੁੰਚੇ ਆ। ਬਾਅਦ 'ਚ। ਮੈਂ ਬਹੁਤ ਹੀ ਦਾਅਵੇ ਨਾਲ ਕਹਿਣਾ, ਨਾ ਮੇਰੇ ਤੋਂ ਪਹਿਲਾਂ 25, 30, 40 ਸਾਲ ਅੱਗੇ ਦੇਖ ਲਓ ਤੇ ਨਾ ਹੁਣ ਇਸ ਵੇਲੇ ਤੱਕ ਤੁਹਾਨੂੰ ਕੋਈ ਵੀ ਐਮਸੀ ਐਸਾ ਨਹੀਂ ਮਿਲਿਆ ਹੋਊਗਾ ਕਿ ਤੁਸੀਂ ਫੋਨ ਕਰੋ ਤੇ ਉਹ ਇਹ ਕਹੇ ਕਿ ਮੈਂ ਆ ਗਿਆ। ਤੁਹਾਡੇ ਵਿੱਚ ਹਮੇਸ਼ਾ ਹਾਜ਼ਰ ਰਹੇ ਆ। ਜੇ ਮੈਂ ਗੱਲ ਕਰਾਂ, 2009 ਦੀ ਚੋਣ ਹੋਈ ਸੀ, ਉਸ ਤੋਂ ਬਾਅਦ 2015 ਚ ਹੋਈ, ਫਿਰ 2021 ਚ ਹੋਈ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਦੋਨੋਂ ਹੱਥ ਜੋੜ ਕੇ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਤੁਸੀਂ ਬੜੇ ਲੰਬੀ ਦੇਰ ਤੋਂ ਆਪਣੇ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਦੇ ਲਈ ਇੱਥੇ ਬਿਰਾਜਮਾਨ ਹੋ। ਕੁਝ ਰੁਝੇਵੇਂ ਪਿੱਛੋਂ ਮੀਟਿੰਗ ਦੇ ਲੇਟ ਹੁੰਦੇ ਗਏ ਤਾਂ ਇੱਥੇ ਲੇਟ ਪਹੁੰਚਣਾ ਹੋਇਆ, ਉਸ ਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਬੇਨਤੀ ਮੇਰੇ ਤੋਂ ਪਹਿਲਾਂ ਹਲਕਾ ਇੰਚਾਰਜ ਸਾਹਿਬ ਨੇ ਤੁਹਾਡੇ ਅੱਗੇ ਰੱਖ ਦਿੱਤੀ। ਦੋ ਗੱਲਾਂ ਕਰਕੇ ਮੈਂ ਤੁਹਾਡੇ ਤੋਂ ਇਜਾਜ਼ਤ ਲੈਣੀ ਹੈ। ਇੱਕ ਤਾਂ ਇਹ ਕਿ ਦਾਸ ਤੁਹਾਡੇ ਆਪਣੇ ਨਗਰ ਦਾ ਰਹਿਣ ਵਾਲਾ, ਅੰਮ੍ਰਿਤਸਰ ਰੋਡ ਤੇ ਰਿਹਾਇਸ਼ ਹੈ। ਦੂਸਰਾ ਇਹ ਕਿ ਦਾਸ ਦਾ ਪਰਿਵਾਰ ਵੀ ਇੱਥੇ ਨੌਕਰੀ ਕਰਦਾ, ਅਸੀਂ ਇੱਥੋਂ ਦੇ ਰਹਿੰਦੇ ਆ, ਬੱਚੇ ਵੀ ਇੱਥੇ ਪੜ੍ਹਦੇ ਆ। ਤਾਂ ਤੁਹਾਡੇ ਵਿੱਚ ਸਦਾ ਐਂ ਹੀ ਰਵਾਂਗੇ ਆਪਾਂ ਜਿਵੇਂ ਹੁਣ ਆਪਾਂ ਮਿਲਦੇ ਹਾਂ, ਕਿਉਂਕਿ ਸਾਡੇ ਪਰਿਵਾਰ ਦੀ ਫਿਤਰਤ ਹੈ। ਸਰਦਾਰ ਸੀਤਲ ਸਿੰਘ ਜੀ ਮੇਰੇ ਪਿਤਾ ਤਿੰਨ ਵਾਰ ਧਰਮਕੋਟ ਤੋਂ ਵਿਧਾਇਕ ਰਹੇ, ਮੁੱਖ ਸੰਸਦੀ ਸਕੱਤਰ ਰਹੇ। ਤਾਂ ਜਿੱਦਾਂ ਆਪਣੇ ਘਰ ਦਾ ਮਾਹੌਲ ਹੋਵੇ, ਕਦੇ ਆਪਾਂ ਵੀਆਈਪੀ ਕਲਚਰ ਨਹੀਂ।
ਭਰਵਾਂ ਇਕੱਠ ਕੀਤਾ। ਤੁਹਾਡੇ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਸਵੇਰ ਦੇ ਪ੍ਰੋਗਰਾਮ ਚੱਲਦੇ, 5-5, 10-10 ਮਿੰਟ ਲੇਟ ਹੁੰਦਿਆਂ ਹੁੰਦਿਆਂ ਥੋੜਾ ਲੇਟ ਜਿਹੜਾ ਅਸੀਂ ਹੋ ਗਏ। ਕੈਂਪ ਦਾ ਪ੍ਰੋਗਰਾਮ ਵੀ ਰੱਖਿਆ ਸੀ, ਉੱਥੋਂ ਲੰਘਦੇ ਲੇਟ ਹੋ ਗਏ। ਬੇਨਤੀ ਸਿਰਫ ਤੁਹਾਨੂੰ ਇੱਕ ਹੀ ਕਰਨੀ ਆ, ਆਪਣੇ ਵਿਚਾਰ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਜੀ ਤੁਹਾਡੇ ਨਾਲ ਸਾਂਝੇ ਕਰਨਗੇ, ਕਿਉਂਕਿ ਸਮੇਂ ਦੀ ਘਾਟ ਆ, ਪਹਿਲਾਂ ਹੀ ਲੇਟ ਹੋ ਗਏ। ਇਸ ਕਰਕੇ ਬੇਨਤੀ ਇਹ ਆ, ਸਿਰਫ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਬਾਈ ਜੀ ਮਾੜਾ ਜਿਹਾ। ਹਲਕਾ ਮੋਗਾ, ਸਾਰੇ ਆਗੂ ਸਾਹਿਬਾਨ ਤੇ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ, ਲੋਕ ਸਭਾ ਕੈਂਡੀਡੇਟ ਫਰੀਦਕੋਟ, ਸਾਰੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਚਰਨਜੀਤ ਸਿੰਘ ਜੀ ਝੰਡੇਆਣਾ ਸਾਹਿਬ ਤੇ
ਅੱਜ ਅਕਾਲੀ ਪਾਰਟੀ ਤੋਂ ਕੈਂਪੇਨਿੰਗ ਹੋ ਰਹੀ ਹੈ, ਡੋਰ ਟੂ ਡੋਰ ਹੋ ਰਹੀ ਹੈ, ਲੱਡੂਆਂ ਨਾਲ ਵੀ ਤੋਲਿਆ ਜਾ ਰਿਹਾ ਹੈ। ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਅੱਜ ਬਹੁਤ ਭਰਵਾਂ ਇਕੱਠ ਕੈਂਪ ਮਾਰਕੀਟ ਦੇ ਵਿੱਚ, ਬੇਦੀ ਨਗਰ ਦੇ ਵਿੱਚ।
ਇੰਨਾ ਵੱਡਾ ਇਕੱਠ ਹੋਇਆ। ਅੱਜ ਜਿਹੜੀ ਕੈਂਪ ਦੀ ਕੱਪੜਾ ਮਾਰਕੀਟ ਆ, ਸਾਡੇ ਮੋਗੇ ਜ਼ਿਲ੍ਹੇ ਦੀ ਬਹੁਤ ਵੱਡੀ ਮਾਰਕੀਟ ਆ, ਇੰਟਰਨੈਸ਼ਨਲ ਤੌਰ ਦੇ ਉੱਤੇ ਮਸ਼ਹੂਰ ਮਾਰਕੀਟ ਆ ਇਹ। ਦੇਸ਼ ਵਿਦੇਸ਼ ਤੋਂ ਜੋ ਲੋਕ ਆਉਂਦੇ ਆ, ਉਹ ਇੱਥੋਂ ਮਾਰਕੀਟਿੰਗ ਕਰਦੇ ਆ ਕੱਪੜੇ ਦੀ। ਉਸ ਮਾਰਕੀਟ ਦੇ ਜਿਹੜੇ ਸਾਰੇ ਰਿਟੇਲ ਦੇ ਜਾਂ ਹੋਲਸੇਲ ਦੇ ਵਪਾਰੀ ਆ, ਸਾਰਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਸ਼ੁਕਰ ਆ, ਕੋਈ ਖਹਿੜਾ ਛਡਾਊਗਾ ਸਾਡਾ ਵੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਸਾਹ ਦੇ ਵਿੱਚ ਸਾਹ ਜਿਹੜਾ ਉਹ ਪਊਗਾ। ਸਾਰਿਆਂ ਨੇ ਸਰਦਾਰ ਰਾਜਵਿੰਦਰ ਸਿੰਘ ਦਾ ਬਹੁਤ ਭਰਵਾਂ ਸਵਾਗਤ ਕੀਤਾ ਕਿ ਸਾਡਾ ਲੋਕਲ ਕੈਂਡੀਡੇਟ ਜਿਹੜਾ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ 'ਚ ਜਾ ਕੇ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ। ਤੇ ਬੇਦੀ ਨਗਰ ਦੇ ਵਿੱਚ ਅੱਜ ਇੰਨਾ ਭੈਣਾਂ ਭਰਾਵਾਂ ਦਾ ਵੱਡਾ ਇਕੱਠ ਹੋਇਆ, ਬੀਬੀਆਂ ਨੇ ਬਹੁਤ ਦੇਰ ਵੇਟ ਕੀਤੀ ਰਾਜਵਿੰਦਰ ਸਿੰਘ ਦੇ ਵਿਚਾਰ ਸੁਣਨ ਵਾਸਤੇ। ਇੱਥੇ ਲੱਡੂਆਂ ਦੇ ਨਾਲ ਜਿਹੜਾ ਉਹ ਤੋਲਿਆ ਗਿਆ ਰਾਜਵਿੰਦਰ ਸਿੰਘ ਨੂੰ, ਤੇ ਰਾਜਵਿੰਦਰ ਸਿੰਘ ਦੇ ਵਿਚਾਰ ਸੁਣ ਕੇ ਸਾਰਿਆਂ ਦਾ ਵਿਚਾਰ ਇਹ ਸੀ ਕਿ ਇੰਨਾ ਭਲਾ ਮਾਨਸ, ਪੜ੍ਹਿਆ ਲਿਖਿਆ ਤੇ ਸੂਝਵਾਨ, ਰਾਜਨੀਤਿਕ ਤੌਰ ਦੇ ਉੱਤੇ ਤਿੰਨਾਂ ਜਨਰੇਸ਼ਨਾਂ ਦਾ ਤਜਰਬਾ ਹਾਸਲ ਆ ਜਿਹੜੇ ਪਰਿਵਾਰ ਨੂੰ, ਉਹਨਾਂ ਦਾ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਦਿੱਤਾ। ਤੇ ਮੋਗੇ ਦਾ ਵਸਨੀਕ ਹੋਣ ਕਰਕੇ ਲੋਕ ਜਿਹੜੇ ਆ ਰਾਜਵਿੰਦਰ ਸਿੰਘ ਨੂੰ ਮਿਲ ਕੇ ਬਹੁਤ ਖੁਸ਼ ਆ। ਸਾਰੇ ਕਮਿਟ ਕਰਦੇ ਆ, ਸਹੁੰਆਂ ਖਾਂਦੇ ਆ ਵੀ ਰਾਜਵਿੰਦਰ ਸਿੰਘ ਨੂੰ ਚੁਣ ਕੇ ਤੱਕੜੀ ਤੇ ਮੋਹਰ ਲਾ ਕੇ ਰਾਜਵਿੰਦਰ ਸਿੰਘ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ, ਤਾਂ ਜੋ ਪੰਜਾਬ ਦੇ ਭਖਦੇ ਮਸਲੇ ਜਿਹੜੇ ਆ ਇਹ ਲੋਕ ਸਭਾ 'ਚ ਉਠਾਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾਵੇ।
ਅਕਾਲੀ ਪਾਰਟੀ ਵੱਲੋਂ ਕੀ ਮੈਸੇਜ ਕਰਨਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਆ, ਚੋਣ ਨਿਸ਼ਾਨ ਤੱਕੜੀ ਦੇ ਉੱਤੇ ਮੋਹਰ ਲਾ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿਤਾਓ, ਤਾਂ ਜੋ ਦਿੱਲੀ ਦੀ ਸਰਕਾਰ ਦੇ ਵਿੱਚ, ਸੈਂਟਰ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਪੱਖ ਜ਼ੋਰਦਾਰ ਤਰੀਕੇ ਨਾਲ ਰੱਖਿਆ ਜਾਵੇ, ਕਿਉਂਕਿ ਨੈਸ਼ਨਲ ਪਾਰਟੀਆਂ ਨੇ ਬਹੁਤ ਦੂਰ ਤੱਕਰ ਸਾਰੇ ਇੰਡੀਆ ਦਾ ਪੱਖ ਪੂਰਨਾ ਹੈ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇਹ ਖੇਤਰੀ ਪਾਰਟੀ ਆ, ਜਿਹੜੇ ਪੰਜਾਬ ਇੱਕ ਸਰਹੱਦੀ ਸਟੇਟ ਹੋਣ ਕਰਕੇ ਬਹੁਤ ਮੁੱਦੇ ਜਿਹੜੇ ਆ ਇੱਥੇ ਹੌਟ ਆ। ਇੰਨੇ ਨਸ਼ਿਆਂ ਦਾ ਲੋਹੜਾ ਆਇਆ ਪਿਆ, ਗੈਂਗਸਟਰਾਂ ਦਾ ਲੋਹੜਾ ਆਇਆ ਪਿਆ, ਦਿਨ ਦਿਹਾੜੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ, ਦਿਨ ਦਿਹਾੜੇ ਦੁਕਾਨਾਂ ਤੇ ਬੈਠੇ ਵਪਾਰੀਆਂ ਨੂੰ ਸ਼ੂਟ ਕੀਤਾ ਜਾ ਰਿਹਾ, ਭ੍ਰਿਸ਼ਟਾਚਾਰ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਲੋਕ ਤਰਾਹ ਤਰਾਹ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੀਆਂ ਸਹੂਲਤਾਂ ਦਿੱਤੀਆਂ ਸੀ, ਉਹਦੇ ਚੋਂ 75% ਸਹੂਲਤਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਜਾਂ ਘਟਾ ਦਿੱਤੀਆਂ ਗਈਆਂ। ਲੋਕ ਅੱਖਾਂ ਦੇ ਉੱਤੇ ਮੱਥੇ ਤੇ ਹੱਥ ਰੱਖ ਕੇ ਉਡੀਕਦੇ ਆ ਵੀ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਇਹ ਸੈਮੀ ਫਾਈਨਲ ਆ ਲੋਕ ਸਭਾ ਵਿਧਾਨ ਸਭਾ ਦਾ, ਤੇ ਵਾਹਿਗੁਰੂ ਕਿਰਪਾ ਕਰਨ, ਜਿਵੇਂ ਲੋਕਾਂ ਦੀ ਉਮੀਦ ਆ, ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਦੇ ਉੱਤੇ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਊਗਾ। ਲੋਕਾਂ ਦਾ ਇਹ ਵਿਸ਼ਵਾਸ ਅਟਲ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ।
ਲੱਡੂਆਂ ਨਾਲ ਤੁਹਾਨੂੰ ਤੋਲਿਆ ਗਿਆ ਜੀ ਬੰਦੇ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਸਾਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਬੇਦੀ ਨਗਰ ਦੇ ਸਾਰੇ ਮੁਹੱਲਾ ਨਿਵਾਸੀਆਂ ਨੇ ਬਹੁਤ ਹੀ ਜ਼ਿਆਦਾ ਮੈਨੂੰ ਪਿਆਰ ਬਖਸ਼ਿਆ, ਮੈਨੂੰ ਅਸੀਸਾਂ ਬਖਸ਼ੀਆਂ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਨਾਲ ਹੀ ਮੈਂ ਮਹਿਸੂਸ ਕਰ ਰਿਹਾ ਕਿ ਮੇਰੇ ਤੇ ਇਹਨਾਂ ਦੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧ ਗਈ।
ਕੀ ਮੁੱਦੇ ਨੇ ਜਿਹੜਾ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਮਾਰਕੀਟ ਜਾ ਰਹੇ ਹੋ?
ਦੇਖੋ, ਸ਼ਹਿਰ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬੜੀ ਮਾੜੀ ਹੈ, ਤਾਂ ਆਏ ਦਿਨ ਰੋਜ਼ ਸਨੈਚਿੰਗ ਹੋ ਰਹੀ ਹੈ, ਚੈਨੀਆਂ ਲਾਹੀਆਂ ਜਾ ਰਹੀਆਂ, ਲੁੱਟ ਖਸੁੱਟ ਹੋ ਰਹੀ ਹੈ। ਇਹ ਅਸੀਂ ਬੰਦ ਕਰਵਾਵਾਂਗੇ, ਅਮਨ ਤੇ ਕਾਨੂੰਨ ਬਹਾਲ ਰੱਖਾਂਗੇ ਔਰ ਜਿਹੜੀ ਕਰਪਸ਼ਨ ਹੈ, ਉਹ ਜਿਹੜੀ ਕੋਈ ਵੀ ਕੰਮ ਕਰਾਉਣ ਜਾਂਦੇ ਹਾਂ ਤੇ ਪਹਿਲਾਂ ਸਾਨੂੰ ਪੈਸੇ ਦੇ ਕੇ ਕੰਮ ਫਿਰ ਕਰਾਉਣਾ ਪੈਂਦਾ, ਅਸੀਂ ਉਹਨੂੰ ਬੰਦ ਕਰਵਾਵਾਂਗੇ। ਸ਼ਹਿਰ ਦੇ ਸਰਬਪੱਖੀ ਵਿਕਾਸ ਦੇ ਲਈ, ਹੈਲਥ ਵਾਸਤੇ, ਸਾਰੇ ਕੰਮਾਂ ਵਾਸਤੇ ਅਸੀਂ best out of the best ਜਿਹੜਾ ਉਹ ਵੀ ਅਪਣਾਵਾਂਗੇ।
ਕੈਂਪ ਵਿੱਚ ਵੀ ਗਏ ਹੋ ਡੋਰ ਟੂ ਡੋਰ, ਕਿੰਨਾ ਕੁ ਹੁੰਗਾਰਾ ਕੈਂਪ ਵਾਲਾ ਦਾ?
ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਸਾਰਿਆਂ ਨੇ ਬੜਾ ਜ਼ਬਰਦਸਤ ਹੁੰਗਾਰਾ ਦਿੱਤਾ ਹੈ। ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ ਮੈਨੂੰ ਉਮੀਦ ਹੈ ਕਿ ਲੋਕ ਬਹੁਤ ਭਾਰੀ ਬਹੁਮਤ ਦੇ ਨਾਲ ਇੱਥੋਂ ਮੈਨੂੰ ਜਿਤਾ ਕੇ ਭੇਜਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਹਮੇਸ਼ਾ ਮਾਂ ਦਾ ਰੋਲ ਅਦਾ ਕਰਦੀ ਹੈ। ਦੂਸਰੀਆਂ ਪਾਰਟੀਆਂ ਉਹ ਦਿੱਲੀ ਤੋਂ ਚੱਲਦੀਆਂ ਨੇ, ਤੇ ਸਾਨੂੰ ਪੰਜਾਬ ਨੂੰ ਬਚਾਉਣ ਦੇ ਲਈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣਾ ਚਾਹੀਦਾ।